ਗੰਦਗੀ ਫੀਲਡ ਗੰਜ ਦੇ ਅੰਦਰ ਬਸੰਤ ਵਾਲਾ ਬਾਹਰ ਪੂਰਾ A to Z road ਜਾਮ ਕਰੀ ਬੈਠਾ ਉੱਥੇ। ਉਹ ਕਿਉਂ? ਕਿਉਂਕਿ ਉਹ ਆਪ ਆਮ ਆਦਮੀ ਪਾਰਟੀ 'ਚ ਸ਼ਾਮਲ ਹੈਗਾ। ਸਾਰਾ ਫੀਲਡ ਗੰਜ ਜਾਮ ਹੁੰਦਾ ਹੈਗਾ A to Z। Ambulance ਲੰਘਣ ਲਈ ਇੱਥੇ 1 ਮਿੰਟ ਲੱਗਣਾ, ਉੱਥੇ ਅੱਧਾ ਅੱਧਾ ਘੰਟਾ ਨਹੀਂ ਲੰਘਦਾ। ਉੱਥੇ ਕੋਈ ਕਾਰਪੋਰੇਸ਼ਨ ਸਫਾਈ ਕਰਦੀ ਆ।
ਜਿਹੜੀ ਰੋਡ ਹੁਣ ਇੱਥੇ ਬਣੀ ਹੋਈ ਸੀ, ਇਹਨੂੰ ਰੋਡ ਨੂੰ ਦੇਖੋ ਤੁਸੀਂ, ਥੜੇ ਬਣੇ ਹੋਏ ਸੀ, ਵਧੀਆ ਥੜੇ ਬਣੇ ਹੋਏ ਸੀ, ਰੋਡ ਬਣੀ ਸੀ, ਇਹਨਾਂ ਨੂੰ ਪੱਟ ਦਿੱਤਾ ਗਿਆ। ਹੁਣ ਪੱਟ ਕੇ ਕੀ ਇਹਨਾਂ ਨੂੰ ਇਹ ਕਾਰਪੋਰੇਸ਼ਨ ਵਾਲੇ ਮਲਬਾ ਚੱਕ ਕੇ ਲੈ ਕੇ ਜਾਣਗੇ ਕਿ ਬਸ ਇਹ ਤਹਿਸ ਨਹਿਸ ਹੀ ਕਰਨ ਆਉਂਦੇ ਆ?
ਹੁਣ ਅਸੀਂ ਚਿੱਟਾ ਵੇਚੀਏ, ਮਾਂਜਾ ਵੇਚੀਏ, ਖੋਬਾਜੀ ਕਰੀਏ, ਦੂਜੇ ਦਾ ਮਰਡਰ ਕਰੀਏ ਤਾਂ ਅਸੀਂ ਜਾਂਦੇ ਆ। ਹੁਣ ਜ਼ਿਆਦਾ ਦੁਕਾਨ ਦੇਖੋ ਪੁਲ ਦੇ ਅੰਦਰ ਪਈ ਆ ਭਾਈ, ਬਾਹਰ ਹੋਵੇ ਨਾ ਮੈਂ 50,000 ਰੁਪਏ ਖੜੇ ਪੈਰ ਦੂੰਗਾ, ਚਾਹੇ ਮੈਂ ਵਿਆਹ ਤੇ ਚੱਕ ਦੇਵਾਂ।
ਅਸੀਂ ਇੱਥੇ ਤਿੰਨ ਵਾਰੀ ਆ ਗਿਆ, ਇਸੇ ਏਰੀਏ 'ਚ ਕਾਰਪੋਰੇਸ਼ਨ ਦੀ ਕਾਰਵਾਈ ਹੋਈ ਜਾਂਦੀ ਆ। ਜਨਕਪੁਰੀ ਸ਼ਰੇਆਮ ਬੰਦ ਪਈ ਆ। ਆ ਮੋਤੀ ਨਗਰ ਸ਼ੇਰਪੁਰ ਸ਼ਰੇਆਮ ਰੋਡ ਦੇ ਉੱਤੇ ਗ੍ਰੀਨ ਬੈਲਟ ਦੇ ਉੱਤੇ ਬੈਠੇ ਨੇ। ਤੁਹਾਨੂੰ ਦੁਕਾਨਾਂ ਲਾਟ ਆ ਨਾ?
ਲਾਟ ਨੇ ਮਾਰੇ, ਠੀਕ ਆ, 1.5-1.5 ਲੱਖ ਰੁਪਏ ਕਿਰਾਇਆ ਭਰਿਆ, ਮੈਂ ਭਰ ਰਿਹਾ। ਮੈਂ ਬੋਲਦਾ ਮੈਂ ਇਕੱਠਾ ਦਿੰਦਾ, ਰੋਟੀ ਕਮਾਨੇ ਮੈਂ ਕਿੱਥੋਂ ਦੂੰਗਾ? ਬੋਲਦੇ ਚਿੱਟਾ ਵੇਚੋ, ਇਹਨੇ ਫੜ ਲੈਂਦੇ ਤੇ ਇਹਦਾ ਮੋਬਾਈਲ ਖੋਲੇ, ਥਾਣੇ ਚਲੇ ਜਾਓ, ਕੋਈ ਕਾਰਵਾਈ ਨਹੀਂ। ਮੇਰਾ ਮੋਬਾਈਲ ਖੋਇਆ ਤੇ ਥੱਲੋਂ ਦੀ ਮੈਂ ਇੱਥੇ ਰਿਪੋਰਟ ਵੀ ਕਰਾ, ਟ੍ਰੇਸਿੰਗ ਲੈ ਲਿਆ, ਪਰ ਮੋਬਾਈਲ ਨਹੀਂ ਮਿਲਿਆ।
Prime uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਪਿੱਛੇ ਜਿਹੇ ਵੀ ਖਬਰ ਕੀਤੀ ਸੀ, ਢੋਲੇਵਾਲ ਚੀਮਾ ਚੌਂਕ ਪੁਲ ਦੇ ਥੱਲੇ ਖੜੇ ਆ, ਜਿੱਥੇ ਅੱਜ ਕਾਰਪੋਰੇਸ਼ਨ ਦਾ ਪੀਲਾ ਪੰਜਾ ਪਹਿਲਾਂ ਵੀ ਫਿਰਿਆ ਸੀ, ਹਫਤੇ ਪਹਿਲਾਂ ਵੀ ਫਿਰਿਆ ਤੇ ਹੁਣ ਅੱਜ ਫਿਰ ਫਿਰਨ ਆ ਗਿਆ। ਲੱਗਦਾ ਮੌਕੇ ਦੇ ਐਮਐਲਏ ਸਾਹਿਬ ਨੂੰ ਇੱਥੇ ਦੀ ਜਿਹੜੀ ਗੰਦਗੀ ਆ ਬਿਲਕੁਲ ਚੰਗੀ ਨਹੀਂ ਲੱਗਦੀ, ਕਿਉਂਕਿ ਗੰਦਗੀ ਦੇ ਵਿੱਚ ਉਹ ਲੋਕ ਨੇ ਜਿਹੜੇ ਰੋਜ਼ਮਰਰਾ ਦੀ ਜ਼ਿੰਦਗੀ 'ਚ ਰੋਟੀ ਕਮਾਉਂਦੇ ਨੇ ਤੇ ਉਹ ਸ਼ਾਇਦ ਲੋਕ ਵੀ ਨਹੀਂ ਪਸੰਦ। ਕਿਉਂ? ਕਿਉਂਕਿ ਉਹ ਲੋਕ ਨੇ ਜਿਹੜੇ ਇੱਥੇ ਨਿੱਕੂ ਭਾਰਤੀ, ਜੋ ਕਿ bjp ਤੋਂ ਬਿਲੋਂਗ ਕਰਦੇ ਨੇ, ਪਰ ਆਮ ਆਦਮੀ ਪਾਰਟੀ ਸਰਕਾਰ ਆ ਤੇ ਉਹਨਾਂ ਨੂੰ ਸ਼ਾਇਦ ਪਸੰਦ ਨਹੀਂ। ਤੇ ਗੱਲ ਕਰਾਂਗੇ ਭਾਰਤੀ, ਕੀ ਗੱਲ ਐਡੀ ਕਿਹੜੀ ਇੱਥੇ ਗੰਦਗੀ ਪਾ ਕੇ ਰੱਖਦਾ ਜਿਹੜਾ ਵੀ ਹਫਤੇ 'ਚ ਦੋ ਦੋ ਵਾਰ ਤੇ ਕਾਰਪੋਰੇਸ਼ਨ ਵਾਲੀ ਕਾਰਵਾਈ ਕਰਨ ਆ ਜਾਂਦੇ ਆ?
ਗੰਦਗੀ ਜਿੱਥੇ ਕੀ ਉੱਥੇ ਥੋੜ੍ਹਾ ਦੇਖਣਾ ਹੈਗਾ। ਗੰਦਗੀ ਫੀਲਡ ਗੰਜ ਦੇ ਅੰਦਰ ਬਸੰਤ ਵਾਲਾ ਬਾਹਰ ਪੂਰਾ A to Z road ਜਾਮ ਕਰੀ ਬੈਠਾ ਉੱਥੇ। ਉਹ ਕਿਉਂ? ਕਿਉਂਕਿ ਉਹ ਆਪ ਆਮ ਆਦਮੀ ਪਾਰਟੀ 'ਚ ਸ਼ਾਮਲ ਹੈਗਾ।
ਸਾਰਾ ਫੀਲਡ ਗੰਜ ਜਾਮ ਹੁੰਦਾ ਹੈਗਾ A to Z। Ambulance ਲੰਘਣ ਲਈ ਇੱਥੇ 1 ਮਿੰਟ ਲੱਗਣਾ, ਉੱਥੇ ਅੱਧਾ ਅੱਧਾ ਘੰਟਾ ਨਹੀਂ ਲੰਘਦਾ। ਉੱਥੇ ਕੋਈ ਨਹੀਂ ਕਾਰਪੋਰੇਸ਼ਨ ਸਫਾਈ ਕਰਦੀ ਆ? ਉੱਥੇ ਕੋਈ ਪ੍ਰਸ਼ਾਸਨ ਸੁੱਤਾ ਰਹਿੰਦਾ? ਉਦੋਂ ਪ੍ਰਸ਼ਾਸਨ ਕਿਉਂ ਨਹੀਂ ਬੋਲਦਾ? A to Z ਪੂਰੇ ਲੁਧਿਆਣੇ ਸ਼ਹਿਰ 'ਚ 30-32 ਮਾਰਕੀਟਾਂ ਨੇ ਜਿਹੜੀ ਕਾਰਪੋਰੇਸ਼ਨ ਅੰਡਰ ਨੇ। ਘੰਟਾ ਘਰ 10-10 12-12 ਫੁੱਟ ਦੀਆਂ ਦੁਕਾਨਾਂ ਬਣੀਆਂ ਨੇ, ਉਹ ਵੀ ਸਰਕਾਰੀ ਨੇ। ਤੇ ਉਸ ਤੋਂ ਬਾਅਦ
ਜਨਕਪੁਰੀ ਦਾ ਪੂਰੀ ਜਨਕਪੁਰੀ ਦੀ ਗੱਲ ਕਰੀਏ, ਐਮਐਲਏ ਸਾਹਿਬ ਨੂੰ ਜਨਕਪੁਰੀ ਬਾਰੇ ਵੀ ਦੱਸਿਆ ਸੀ, ਜਨਕਪੁਰੀ ਵਿੱਚ ਦੁਕਾਨਦਾਰ ਆ ਜਿਹੜੇ,
ਆਹ ਦੇਖੋ, ਐਡੀ ਐਡੀ ਘੰਟਾ ਘਰ ਦੇ ਅੰਦਰ ਐਡੀ ਐਡੀ 12-12 15-15 ਫੁੱਟ ਘੇਰ ਕੇ ਲੋਕਾਂ ਦੁਕਾਨਾਂ ਲਾਈਆਂ ਨੇ,
ਤੇ ਜਨਕਪੁਰੀ ਵੀ ਸਾਰੀ ਮਾਰਕੀਟ ਆਪਣੇ ਬਾਹਰ ਦੁਕਾਨਾਂ ਲਗਾ ਕੇ ਕਿਰਾਇਆ ਵਸੂਲ ਕਰਦੀ ਹੈ, ਪਰ ਉੱਥੇ ਤਾਂ ਕੋਈ ਕਾਰਵਾਈ ਨਹੀਂ।
ਉੱਥੇ ਕਾਰਵਾਈ ਨਹੀਂ ਹੁੰਦੀ।
ਜਨਕਪੁਰੀ ਪੂਰੀ ਦੱਬੀ ਹੋਈ ਹੈ ਪੂਰੀ, ਉੱਥੇ ਜਗ੍ਹਾ ਨਹੀਂ ਹੁੰਦੀ ਨਿਕਲਣ ਦੀ।
ਸਾਰਾ ਦੇਖੋ, ਪ੍ਰਸ਼ਾਸਨ ਨੂੰ ਵੀ ਪਤਾ, ਪੂਰੀ ਪ੍ਰੈਸ ਮੀਡੀਆ ਨੂੰ ਵੀ ਪਤਾ ਹੈਗਾ। ਅਸੀਂ ਸਿਰਫ ਗਰੀਬ ਹੈਗੇ ਆ, ਉਹਦੇ ਕਰਕੇ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ। ਗਰੀਬ ਬੰਦਾ ਕੋਈ ਆਵਾਜ਼ ਨਹੀਂ ਸਕਦਾ। ਵੱਡੀ ਵੱਡੀ ਬਿਲਡਿੰਗਾਂ ਬਣੀਆਂ ਨੇ। ਇੱਕ ਬਿਲਡਿੰਗ ਸ਼ਾਹਪੁਰ ਰੋਡ ਦੇ ਇੱਧਰ ਪੱਪੀ ਸ਼ਾਹ MLA ਸਾਹਿਬ ਦੇ ਉੱਧਰ ਬਿਲਡਿੰਗ ਬਣੀ ਹੈ, ਇਸ ਤੋਂ ਸੀਲ ਕੀਤੀ ਹੋਈ ਆ, ਉਹਦੇ ਅੰਦਰ ਕਿਰਾਇਆ ਤੱਕ ਲਿੱਤਾ ਜਾ ਰਿਹਾ ਹੈਗਾ। ਉੱਥੇ ਕੋਈ ਨਹੀਂ ਪ੍ਰਸ਼ਾਸਨ ਰੋਕਦਾ।
ਜਾਣੀ ਫਿਰ ਇਹ ਤੁਹਾਨੂੰ bjp 'ਚ ਆਣਾ ਮਹਿੰਗਾ ਪੈ ਰਿਹਾ।
ਮਹਿੰਗਾ ਪੈ ਰਿਹਾ, ਤੁਹਾਡੇ ਸਾਹਮਣੇ ਹੀ ਆ ਸਰ। ਮਹਿੰਗਾ ਇਹ ਪੈ ਰਿਹਾ, ਅਸੀਂ ਥੋੜ੍ਹਾ ਗਰੀਬ ਆ, ਨਹੀਂ ਵਾਜ ਸਕਦੇ, ਚੱਕ ਸਕਦੇ ਹਾਂ। ਬਸੰਤ ਵਾਲੇ ਦੇ ਨਾਲ ਇੱਕ ਬਿਲਡਿੰਗ ਬਣੀ ਹੈਗੀ ਆ, ਉੱਥੇ ਸਾਨੂੰ ਪਤਾ ਲੱਗਿਆ ਵੀ ਜਿਹੜੇ ਇਹਨਾਂ ਨੇ ਸੀਲ ਕੀਤੀ ਹੋਈ ਆ, ਉਹ ਮੈਂ ਡਾਕੂਮੈਂਟ ਕਢਾ ਰਿਹਾ ਹਾਲੇ। ਮੈਂ ਉਹਨਾਂ ਕਹੂੰਗਾ ਨਹੀਂ, ਪ੍ਰੂਫ ਲੈ ਕੇ ਮੈਂ ਸਾਰੀ ਗੱਲ ਕਰਾਂਗਾ। ਮੈਂ ਸਾਰੇ ਪ੍ਰੂਫ ਇਕੱਠੇ ਕਰ ਰਿਹਾ। ਜਿਹੜਾ ਆਪਣਾ ਕਿਹੜੀ ਮਾਰਕੀਟ ਗਈ ਸੀ ਵਾਲੀ ਟਾਟੀ, ਕਿਹੜੀ ਹੈਗੀ ਵਾਲੀ ਹੈ, ਪਾਵਾ ਮੱਛੀ ਮਾਰਕੀਟ ਲਾ ਲਓ ਜਾਂ ਉਹ ਵਾਲੀ ਲਾ ਲਓ ਆਪਣਾ ਪੰਜਾਬ ਵਾਲੀ ਕੁੱਚਰ ਮਾਰਕੀਟ ਦੇ, ਮੈਨੂੰ ਪਤਾ ਲੱਗਾ ਵੀ 6-6 ਫੁੱਟ ਦੀ ਦੁਕਾਨਾਂ ਬਣੀਆਂ, 6-6 ਫੁੱਟ ਫਾਲਤੂ ਉਹਨਾਂ ਨੂੰ ਬਣਾ ਕੇ ਲੈਂਟਰ ਪਾਏ ਹੋਏ ਨੇ, ਉੱਥੇ ਕੋਈ ਨਹੀਂ ਕਾਰਵਾਈ ਹੋ ਰਹੀ ਆ।
ਪਰ ਜਾਣੀ ਕਿ ਇੱਥੇ ਨਿੱਤ ਦਿਨ ਆਏ ਨੂੰ ਇੱਥੇ ਆ ਜਿਹੜੀ ਰੋਡ ਹੁਣ ਇੱਥੇ ਬਣੀ ਹੋਈ ਸੀ, ਇਹਨੂੰ ਰੋਡ ਨੂੰ ਦੇਖਿਓ ਤੁਸੀਂ, ਥੜੇ ਬਣੇ ਹੋਏ ਸੀ, ਵਧੀਆ ਥੜੇ ਬਣੇ ਹੋਏ ਸੀ, ਰੋਡ ਬਣੀ ਸੀ, ਇਹਨਾਂ ਨੂੰ ਪੱਟ ਦਿੱਤਾ ਗਿਆ। ਹੁਣ ਪੱਟ ਕੇ ਕੀ ਇਹਨਾਂ ਨੂੰ ਇਹ ਕਾਰਪੋਰੇਸ਼ਨ ਵਾਲੇ ਮਲਬਾ ਚੱਕ ਕੇ ਲੈ ਕੇ ਜਾਣਗੇ ਕਿ ਬਸ ਇਹ ਤਹਿਸ ਨਹਿਸ ਹੀ ਕਰਨ ਆਉਂਦੇ ਆ?
ਉਹ ਤਹਿਸ ਨਹਿਸ ਹੀ ਕਰਨਾ ਜੀ। ਦੇਖੋ, ਅਗਰ ਥੋੜ੍ਹਾ ਬਹੁਤਾ ਫਰਸ਼ ਪਿਆ ਹੈਗਾ, ਆਸੇ ਪਾਸੇ ਸਫਾਈ, ਲੋਕ ਕਾਰੋਬਾਰ ਕਰ ਰਹੇ ਆ। ਰਸਤਾ A to Z ਤੁਹਾਨੂੰ ਦਿਖਾਵਾਂਗਾ ਹੁਣੇ ਚੱਲ ਕੇ, ਰਸਤਾ ਬੰਦ ਆ, ਕੋਈ ਆਵਾਜਾਈ ਨਹੀਂ ਆ। ਮੈਂ ਕਹਿੰਦਾ ਆਵਾਜਾਈ ਹੁੰਦੀ, ਹੁਣ ਬੰਦਾ ਕਹਿੰਦਾ ਤਾਂ ਵੀ ਰੋਡ ਤੇ
ਯਾਨੀ ਹੁਣ ਬੰਦ ਗਲੀਆਂ ਵਿੱਚ ਵੀ ਸਫਾਈ ਕਰਨਗੇ ਐਮਐਲਏ।
ਬੰਦ ਗਲੀਆਂ 'ਚ ਵੀ ਸਫਾਈ। ਦੇਖੋ, ਜਿੱਥੇ ਸਫਾਈ ਦੀ ਲੋੜ ਆ, ਜਿੱਥੇ ਐਂਬੂਲੈਂਸ ਤੱਕ ਰੁਕਦੀ ਆ ਫੀਲਡ ਗੰਜ 'ਚ, ਉੱਥੇ ਤੇ ਸਫਾਈ ਨਹੀਂ ਹੋ ਰਹੀ ਆ।
ਤੁਹਾਡੇ ਵੀ ਅੱਡੇ ਇੱਥੇ ਹੀ ਆ,
ਉੱਥੇ ਲੋਕ 10 ਫੁੱਟ ਦੀ ਦੁਕਾਨ, 12 ਫੁੱਟ ਦੀ ਦੁਕਾਨ 20-20 ਫੁੱਟ ਅੱਗੇ ਘੇਰ ਕੇ ਬੈਠੇ ਆ। ਘੰਟਾ ਘਰ ਹੁਣ ਵੀ ਚੱਲ ਜਾਓ ਤੁਸੀਂ, ਘੇਰ ਘੇਰ ਕੇ ਬੈਠੇ ਨੇ। ਕਿਹੜੀ ਜਗ੍ਹਾ ਹੈਗਾ ਜਿੱਥੇ ਲੋਕਾਂ ਨੇ ਦੁਕਾਨ ਦੇ ਅੱਗੇ ਫੜ ਨਹੀਂ ਲਾਏ ਜਾਂ ਦੁਕਾਨਾਂ ਨਹੀਂ ਲਾਈਆਂ? ਖਾਲੀ ਢੋਲੇ ਵਾਲ ਇੱਕ ਬੰਦ ਰਸਤਾ, ਗਰੀਬ ਬੰਦੇ ਰਹਿੰਦੇ ਆ ਉਹਦੇ ਫਿਰ।
ਤੁਹਾਡੀ ਵੀ ਦੁਕਾਨ ਇੱਥੇ, ਤੁਹਾਡੇ ਵੀ ਥੜੇ ਤੋੜਦੇ,
ਹਾਂਜੀ, ਸਾਡਾ ਤੋੜਦਾ ਹੀ ਥੜਾ ਤੇ ਸਾਡਾ ਗਰੀਬ ਦੇ ਨਾਲ ਧੱਕਾਸ਼ਾਹੀ ਹੋ ਰਿਹਾ। ਨਾ ਇੱਥੇ ਕੋਈ ਆਵਾਜਾਈ ਹੈਗਾ, ਨਾ ਕੋਈ ਗੱਡੀਆਂ ਲੰਘਦੇ, ਨਾ ਕੋਈ ਸਾਈਕਲ ਲੰਘਦਾ, ਫਿਰ ਵੀ ਸਾਡੇ ਨਾਲ ਧੱਕਾ ਹੋ ਰਿਹਾ। ਇਹ ਕਿਉਂ ਹੋ ਰਿਹਾ? ਅਸੀਂ ਕਮਾਈਏ ਨਾ, ਅਸੀਂ ਰੋਟੀ ਨਾ ਖਾਈਏ? ਇਹ ਚਾਹੁੰਦੇ ਕੀ ਸਾਡੇ ਕੋਲੋਂ?
ਲੁੱਟਾਂ ਖੋਹਾਂ ਕਰੋ ਤੁਸੀਂ।
ਲੁੱਟਾਂ ਖੋਹ ਕਰਾਂਗਾ, ਫਿਰ ਕੀ ਕਰੋਗੇ ਫਿਰ ਦੱਸੋ?
ਇਹ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਇਹਨਾਂ ਤੋਂ ਚਿੱਟਾ ਬੰਦ ਨਹੀਂ ਹੋ ਰਿਹਾ। ਅੱਜ ਹੀ ਹੁਣੇ ਹੀ ਹੁਣੇ ਮੁੰਡੇ ਦੀ, ਜਵਾਨ ਮੁੰਡੇ ਦੀ ਮੌਤ ਹੋਈ, 24 ਸਾਲਾਂ ਦਾ ਮੁੰਡਾ ਸੀਗਾ। ਮੈਂ ਜੀਆਰਪੀ ਥਾਣੇ ਤੋਂ ਆ ਰਿਹਾ, ਉੱਥੇ ਜਾ ਕੇ ਆਇਆ। ਆਹ ਪ੍ਰੂਫ ਵੀ ਹੈ ਸਾਡੇ ਕੋਲ। ਇਹ ਪਾਣ ਚਿੱਟੇ ਨੂੰ ਨੱਥ ਪਾਣ, ਜੋ ਕਿ ਸਾਡੇ ਐਮਐਲਏ ਸਾਹਿਬ ਨੇ ਕਿਹਾ ਸੀ ਵੀ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ, ਭਗਵੰਤ ਮਾਨ ਜੀ ਨੇ ਕਿਹਾ ਸੀ ਸਭ ਤੋਂ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਆਊਗੀ ਤੇ ਚਿੱਟੇ ਨੂੰ ਨੱਥ ਪਾਈ ਜਾਊਗੀ। ਇਹਨਾਂ ਚਿੱਟੇ ਨੂੰ ਨੱਥ ਪਈ ਨਹੀਂ, ਗਰੀਬਾਂ ਨੂੰ ਉਲਟਾ ਨੱਥ ਪੈ ਰਹੀ ਆ, ਜੋ ਕਿ ਗਰੀਬਾਂ ਨੂੰ ਚਾਹੀਦਾ ਵੀ ਸਾਡੇ ਐਮਐਲਏ ਸਾਹਿਬ ਇੱਕ ਵਾਰ ਵੀ ਆ ਕੇ, ਤਿੰਨ ਵਾਰੀ ਸਾਡੇ ਕਾਰਵਾਈ ਕਾਰਪੋਰੇਸ਼ਨ ਵਾਲੇ ਕਰਕੇ, ਇੱਕ ਵਾਰ ਵੀ ਆ ਕੇ ਨਹੀਂ ਮੁਆਇਨਾ ਕੀਤਾ ਜਾਂ ਦੇਖਿਆ ਵੀ ਹਾਂ ਵੀ ਗਰੀਬਾਂ ਨਾਲ ਧੱਕਾ ਹੋ ਰਿਹਾ ਨਹੀਂ ਹੋ ਰਿਹਾ।
ਗਰੀਬਾਂ ਨੂੰ ਨੱਥ ਪੈ ਰਹੀ ਹੈ।
ਉਹ ਚੰਨ ਬੰਦਿਆਂ ਦੇ ਭੜਕਾਏ ਨਾਲ ਲੋਕਾਂ ਦੀ ਆ ਕੇ ਬਸ ਉਹਨਾਂ ਦੀ ਗੱਲਾਂ ਆ ਰਹੇ ਆ ਵੀ ਪਬਲਿਕ ਦਾ ਹਾਲ ਨਹੀਂ ਪੁੱਛਦੇ ਆ ਕੇ ਵੀ ਹਾਂ ਵੀ ਪੁੱਛੋ, ਦੱਸੋ ਕੀ ਤਕਲੀਫ ਆ।
ਚਲੋ, ਜਿੱਥੇ ਇੰਨੇ ਦਿਨ ਨਿਕਲੇ ਆ, ਰੋ ਪਿੱਟ ਗਿਆ ਵੀ 3 ਸਾਲ ਨਿਕਲ ਜਾਣਗੇ, ਫਿਰ ਐਮਐਲਏ ਸਾਹਿਬ ਨੇ ਕਿੱਥੇ ਜਾਣਾ?
ਠੀਕ ਆ ਸਰ, ਹੁਣ ਕੀ ਕਰਾਂਗੇ? ਰੋਟੀ ਨਹੀਂ ਖਾਵਾਂਗੇ? ਜਿੱਥੇ ਇੱਕ ਰੋਟੀ ਖਾਵਾਂਗੇ ਅੱਧੀ ਕਮਾ ਲਾਂਗੇ, ਨਹੀਂ ਕਮਾਵਾਂਗੇ। ਸਾਨੂੰ ਸਿੱਧੇ ਸਾਨੂੰ ਸਾਫ਼ ਸਾਫ਼ ਕਰਨੇ, ਉੱਥੇ ਨਾ ਕਾਰੋਬਾਰ ਕਰੋ। ਅਸੀਂ A to Z Puri market ਖੜੀ ਆ, ਅਸੀਂ ਬੰਦ ਕਰਕੇ ਚਲੇ ਜਾਂਦੇ ਆ। ਰੋਜ਼ ਰੋਜ਼ ਸਾਨੂੰ ਤੰਗ ਪਰੇਸ਼ਾਨ ਕਰਨ ਨਾਲੋਂ।
ਜੇ ਰਾਤ ਸਾਹਮਣੇ ਮਾਰਕੀਟ ਨਹੀਂ ਲੱਗੂਗਾ ਨਾ ਵੀਰੇ, ਇਹ ਪੂਰਾ ਸੁੰਨ ਸਨਾਟਾ ਨਜ਼ਰ ਆਣਗੇ।
ਸੁਨਸਾਨ ਛੱਡੋ ਭਾਈ, ਡੇਲੀ ਇੱਥੇ ਚੀਮਾ ਜੋ ਮੈਂ 50,000 ਰੁਪਏ ਦੂੰਗਾ, 50 ਬੰਦੇ ਇਕੱਠੇ ਕਰ ਦੂੰਗਾ।
ਰੋਜ਼ ਰੋਜ਼ ਖੋਬਾਈ ਹੋਣਾ ਇੱਥੇ, ਰੋਜ਼ ਖੋਬਾਈ ਹੋਣਾ।
ਡੇਲੀ ਖੋਬਾਜੀ ਹੋ ਰਹੀ ਹੈ ਸਾਲੀ। 2 ਕਿਲੋ 5 ਕਿਲੋ ਮੱਛੀ ਵੇਚ ਰਹੇ ਰੋਜ਼। ਇਹ ਬੋਲਦੇ 1.5 1.5 ਲੱਖ ਰੁਪਏ ਕਿਰਾਇਆ ਭਰੋ, ਕਿੱਥੋਂ ਭਰੀਏ? ਭੀਖ ਮੰਗਣ ਲੱਗਦੇ, ਚਿੱਟਾ ਵੇਚੀਏ ਰਾਤ ਨੂੰ, ਰਾਤੀ ਖੋਬਾਈ ਕਰੀਏ, ਸਾਡੇ ਉੱਪਰ ਪਰਚੇ ਹੋਣੇ ਨੇ।
ਇਹ ਤੁਹਾਨੂੰ ਦੁਕਾਨਾਂ ਲਾਟ ਆ ਨਾ?
ਹਾਲੇ ਲਾਟ ਨੇ ਮਾਰਿਆ, ਠੀਕ ਆ। 1.5 1.5 ਲੱਖ ਰੁਪਏ ਕਿਰਾਇਆ ਭਰਿਆ, ਮੈਂ ਭਰ ਰਿਹਾ। ਮੈਂ ਬੋਲਦਾ ਮੈਂ ਇਕੱਠਾ ਦਿੰਦਾ, ਰੋਟੀ ਕਮਾਨੇ ਮੈਂ ਕਿੱਥੋਂ ਦੂੰਗਾ? ਬੋਲਦੇ ਚਿੱਟਾ ਵੇਚੋ, ਲੈ ਫੜ ਲੈਂਦੇ ਤੇ ਇਹਦਾ ਮੋਬਾਈਲ ਖੋਲੇ, ਥਾਣੇ ਚਲੇ ਜਾਓ, ਕੋਈ ਕਾਰੋਬਾਈ ਨਹੀਂ। ਮੇਰਾ ਮੋਬਾਈਲ ਖੋਇਆ ਤੇ ਥੱਲੋਂ ਦੀ ਮੈਂ ਅੱਗੇ ਰਿਪੋਰਟ ਵੀ ਕਰਾ, ਟ੍ਰੇਸਿੰਗ ਤੇ ਲੈ ਹਲੇ ਉੱਪਰ ਮੋਬਾਈਲ ਨਹੀਂ ਮਿਲਿਆ। ਇਹਨਾਂ ਨੂੰ ਪੈਸੇ ਦੋ ਸਭ ਨੂੰ। ਖੋ ਬਾਈ ਡੇਲੀ ਹੁੰਦੀ ਹੈ, ਇੱਕ ਦਿਨ ਨਹੀਂ। ਚੀਮਾ ਜੋ ਚਲੇ ਕੋਲ ਕੋਈ ਲਾਈਟਾਂ ਨਹੀਂ ਜਲਦੀਆਂ ਨੇ, ਹਫਤਾ ਜਲੀਆਂ ਨੇ डेली खोबाजी। भैया हम चले हैं पंजाब छोड़ते, हम कमाएंगे साला यहाँ पे क्या करेंगे? परदेश से कमाने आते हैं ना, यहाँ पे चोरी चकारी होता है। थाना जाते हैं, पैसा नहीं मिलता है, पैसा देने रिपोर्ट लिखे तो नहीं लिखता है। हम तो चले भाई। हले कल बंदा मेरे सामने खो भाई जो दांत लिया, दांत बंदे थे परली साइड ते उरे मारे दस दिया। बोलता भैया क्या करेंगे, हम जा रहे हैं गाँव। तो जब रोटी नहीं कमाने तो थाने को मिला, क्या करेगा? ਹੁਣ ਅਸੀਂ ਚਿੱਟਾ ਵੇਚੀਏ, ਗਾਂਜਾ ਵੇਚੀਏ, ਖੋਬਾਜੀ ਕਰੀਏ, ਇੱਕ ਦੂਜੇ ਦਾ ਮਰਡਰ ਕਰੀਏ, ਤਾਂ ਅਸੀਂ ਜਾਂਦੇ ਆ। ਹੁਣ ਜ਼ਿਆਦਾ ਦੁਕਾਨ ਦੇਖੋ ਪੁਲ ਦੇ ਅੰਦਰ ਪਈ ਆ ਭਾਜੀ, ਬਾਹਰ ਹੋਵੇ ਨਾ ਮੈਂ 50,000 ਰੁਪਏ ਖੜੇ ਪੈਰ ਦੂੰਗਾ, ਚਾਹੇ ਮੈਂ ਵਿਆਜ ਤੇ ਚੱਕ ਦੇਵਾਂ। ਦੁਕਾਨ ਪੁਲ ਦੇ ਅੰਦਰ ਨੇ, ਆਵਾਜਾਈ ਹੈ ਨਹੀਂ, ਪੁਲ ਬੰਦ ਪਿਆ, ਰਸਤਾ ਉਹਦੇ ਕੋਲ ਬੰਦ ਪਿਆ ਪੁਲ ਦਾ, ਤੋ ਖੁੱਲਾ ਰਸਤਾ ਨਹੀਂ ਹੈ।
ਅਸੀਂ ਕਹਿੰਦੇ ਫਸਟ ਰੋਡ ਤੇ।
ਖੁੱਲਾ ਹੋਵੇ ਤਾਂ ਸਾਨੂੰ ਬੋਲੋ, ਗੱਡੀ ਮੋਟਰਸਾਈਕਲ ਵੱਡੇ ਵੱਡੇ 16 ਡੈਰੀ ਵੀ ਲੰਘਦੇ ਨੇ ਚੁੱਪਚਾਪ, ਕੋਈ ਰੌਲਾ ਨਹੀਂ। ਹੋਰ ਦੱਸੋ।
ਸੋ ਆਹ ਲੋਕ ਤੁਸੀਂ ਦੇਖ ਰਹੇ ਹੋ ਕਿੰਨੇ ਕਲਪੇ ਹੋਏ ਨੇ, ਪਰ ਕਿਤੇ ਨਾ ਕਿਤੇ ਸਾਫ਼ ਦੇਖ ਰਿਹਾ ਕਿਤੇ ਇੱਥੇ ਰੰਜਿਸ਼ ਕੱਢੀ ਜਾ ਰਹੀ ਹੈ। ਔਰ ਰੰਜਿਸ਼ ਵੀ ਕਿੱਦਾਂ ਕੱਢੀ ਜਾ ਰਹੀ ਆ, ਆਹ ਤੁਸੀਂ ਦੇਖ ਸਕਦੇ ਹੋ, ਜਿਹੜਾ ਸਾਫ ਸੁਥਰਾ ਥੜੇ ਬਣੇ ਹੋਏ ਆ, ਸਾਰਿਆਂ ਉੱਤੇ ਜੇਸੀਬੀ ਫੇਰੀ ਜਾ ਰਹੀ ਆ ਤੇ ਗਰੀਬ ਬੰਦੇ ਦੇ ਕਮਾਈ ਦੇ ਜਿਹੜੇ ਸਾਧਨ ਆ, ਪਹਿਲਾਂ ਆਹ ਦੁਕਾਨਾਂ ਤੋੜ ਕੇ ਗਏ ਸੀ, ਛੱਜੇ ਤੋੜ ਕੇ ਗਏ ਸੀ, ਆ ਅੱਜ ਵੀ ਉੱਦਾਂ ਹੀ ਬਰਕਰਾਰ ਨੇ। ਹਜੇ ਉਹ ਪਹਿਲੇ ਨਿਸ਼ਾਨ ਤਾਂ ਹਜੇ ਮਿਟੇ ਨਹੀਂ ਸੀ, ਕਿਉਂਕਿ ਗਰੀਬਾਂ ਦੀ ਰੋਟੀਆਂ ਦਾ ਨਿਸ਼ਾਨਾ ਪਹਿਲਾਂ ਤੋੜ ਕੇ ਗਏ ਸੀ ਤਾਂ ਹੁਣ ਫਿਰ ਪੰਜਾ ਫਿਰਨ ਆਇਆ। ਅਧਿਕਾਰੀ ਪਹੁੰਚੇ ਨੇ, ਗੱਲ ਕਰਦੇ ਆ। ਅਧਿਕਾਰੀ ਵੀ ਕੀ ਪਹੁੰਚੇ ਨੇ, ਜਿਹੜੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਮਜਬੂਰੀ ਦੇ ਨਾਲ ਇੱਥੇ ਭੇਜ ਦਿੰਦੇ ਨੇ, ਜਿਨ੍ਹਾਂ ਨੂੰ ਵੱਡੇ ਅਫਸਰ ਆਪ ਤਾਂ ਆਉਂਦੇ ਨਹੀਂ, ਕਿਉਂਕਿ ਛੋਟੇ ਮੁਲਾਜ਼ਮ ਤੋਂ ਜੇ ਅਸੀਂ ਪੁੱਛਦੇ ਹਾਂ ਤਾਂ ਕੁਛ ਤੇ ਉਹ ਵਿਚਾਰੇ ਕੋ ਕੀ ਉਹਨੂੰ ਹੁਕਮ ਲਟਕਦਾ। ਅੱਜ ਵੀ ਹੁਕਮ ਹੀ ਆਇਆ ਜੀ, ਸਹੀ ਦੱਸਿਓ, ਹੁਕਮ ਹੀ ਆਇਆ ਤਾਂ ਹੀ ਆਏ ਹੋ?
ਨਹੀਂ, ਸਾਡੀ ਇਹ ਤਾਂ ਡਿਊਟੀ ਹੈ ਜੀ, ਅਸੀਂ ਡਿਊਟੀ ਆਪਣੀ ਕਰ ਰਹੇ ਹਾਂ।
ਜੀ। ਪਰ ਸ਼ਹਿਰ 'ਚ ਡਿਊਟੀਆਂ ਤਾਂ ਬਹੁਤ ਜਗ੍ਹਾ ਨੇ,
ਜਿੱਥੇ ਸਾਨੂੰ ਪਤਾ ਲੱਗਦਾ ਵੀ ਇੱਥੇ ਫੀਲਡਗੰਜ ਕੀਤੀ ਤਾਂ ਹੈਗੀ ਜੀ, ਤੁਸੀਂ ਅਖਬਾਰ ਦੇਖੋ ਪਰਸੋਂ ਦਾ।
ਫੀਲਡਗੰਜ ਨਹੀਂ ਪਤਾ ਲੱਗਦਾ। ਬਸੰਤ ਵਾਲੇ ਦੇ ਬਾਹਰ ਅੱਜ ਵੀ ਉੱਥੇ ਕਾਊਂਟਰ ਲੱਗੇ ਨੇ, ਰੋਡ ਜਾਮ ਆ
ਮੈਂ ਕਹਿੰਦਾ ਜੀ ਉਹ ਤਾਂ ਏ ਜ਼ੋਨ ਵਾਲਿਆਂ ਦਾ ਕੰਮ ਆ, ਉਹਨਾਂ ਨੇ ਬਿਲਕੁਲ ਠੋਕ ਕੇ ਕੰਮ ਕੀਤਾ, ਉਹਨਾਂ ਦੇ ਕਾਊਂਟਰ ਚੱਕ ਕੇ ਵੀ ਲੈ ਗਏ ਆ।
ਜੀ। ਜੀ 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 ਜੀ।
ਹਾਂਜੀ ਹਾਂਜੀ।
ਪਰ ਭਾਜੀ ਇੱਥੇ ਮੈਂ ਦੇਖੋ, ਮੈਨੂੰ ਪਤਾ ਹੈ ਵੀ ਤੁਹਾਡੇ ਤੇ ਬਹੁਤ ਵੱਡਾ ਪ੍ਰੈਸ਼ਰ ਹੈ। ਮੈਂ ਇਹ ਤੁਹਾਡੇ ਲਫ਼ਜ਼ਾਂ ਦੇ ਵਿੱਚ ਨਹੀਂ, ਮੈਨੂੰ ਪਤਾ ਹੈ, ਸਾਨੂੰ ਪਤਾ, ਅਸੀਂ ਇੱਥੇ ਤਿੰਨ ਵਾਰੀ ਆ ਗਏ ਆ। ਇਸੇ ਏਰੀਏ 'ਚ ਕਾਰਪੋਰੇਸ਼ਨ ਦੀ ਕਾਰਵਾਈ ਹੋਈ ਜਾਂਦੀ ਆ। ਜਨਕਪੁਰੀ ਸ਼ਰੇਆਮ ਬੰਦ ਪਈ ਆ। ਆ ਮੋਤੀ ਨਗਰ ਸ਼ੇਰਪੁਰ ਸ਼ਰੇਆਮ ਰੋਡ ਦੇ ਉੱਤੇ ਗ੍ਰੀਨ ਬੈਲਟ ਦੇ ਉੱਤੇ ਬੈਠੇ ਨੇ।
ਮੈਂ ਕਿਹਾ ਜੀ ਸ਼ੇਰਪੁਰ ਮੰਡੀ ਤੁਸੀਂ ਦੇਖਿਆ ਹੋਣਾ, ਹਾਂ ਕੱਲ੍ਹ ਦੀ ਵੀ ਅਖਬਾਰ 'ਚ ਲੱਗੀ ਹੋਈ ਆ।
ਆਪਾਂ ਇੱਦਾਂ ਹੀ ਬਹਿ ਕੇ ਚੱਲਦੇ ਭਾਜੀ,
ਮੈਂ ਕਹਿੰਦਾ ਜੀ ਉੱਥੇ ਇੰਨੀ ਵਾਰ ਕਾਰਵਾਈ ਕਰ ਚੁੱਕੇ, ਇੱਥੇ ਤਾਂ ਆਏ ਅਸੀਂ ਇੱਕ ਅੱਧੀ ਵਾਰੀ ਆ।
ਤੀਜੀ ਵਾਰ ਮੇਰੇ ਸਾਹਮਣੇ।
ਚਲੋ ਤੀਸਰੀ ਵਾਰ ਹੋ ਗਿਆ, ਕੋਈ ਗੱਲ ਨਹੀਂ, ਉਹ ਤਾਂ ਸਾਡਾ ਹੁਣ ਕੰਮ ਅਸੀਂ ਕਰਨਾ ਹੀ ਹੈ ਜੀ ਜਿੱਥੇ।
ਸੋ ਇਹ ਪਰ ਜਿਹੜੇ ਪੁਲ ਦੇ ਬਿਲਕੁਲ ਥੱਲੇ ਥੱਲੇ ਛੱਜੇ ਬਣੇ ਆ, ਇਹਨਾਂ ਦੇ ਵੀ ਪਾਬੰਦੀ ਹੈ।
ਹਾਂ, ਇਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਜਦੋਂ ਇਹਨਾਂ ਦੀ ਅਲਾਟਮੈਂਟ ਹੋਈ ਆ ਵੀ ਤੁਸੀਂ ਆਪਣਾ, ਇਹਨਾਂ ਨੂੰ ਖੋਖੇ ਅਲਾਟ ਹੋਇਆ, ਇਹਨਾਂ ਨੇ ਲੈਂਟਰ ਨਹੀਂ ਪਾ ਸਕਦੇ, ਤੇ ਉਹ ਚਲੋ ਲੈਂਟਰ ਪਾ ਲਏ, ਪਰ ਇਹਨੂੰ ਇਹ ਵੀ ਪੁਲ ਦੇ ਨਾਲ ਨਹੀਂ ਜੋੜਨੇ।
ਅੱਛਾ ਜੀ। ਜੀ
ਉਹ ਅਸੀਂ ਉੱਪਰ ਵਾਲਿਆਂ ਨੂੰ ਕਹਿ ਦਿੱਤਾ ਵੀ ਆਪਣੇ ਆਪ ਹੀ ਤੋੜ ਲਓ, ਇਹਨਾਂ ਨੇ ਤੋੜ ਵੀ ਲਏ, ਅੱਧੇ ਜ਼ਿਆਦਾ ਨੇ, ਹੁਣ ਕਿਸੇ ਦਾ ਰਹਿ ਨਹੀਂ ਗਿਆ ਮੇਰੇ ਖਿਆਲ, ਠੀਕ ਹੈ।
ਜੀ।
ਜੇ ਕੋਈ ਰਹਿੰਦਾ ਹੋਊਗਾ ਉਹਨੂੰ ਕਹਿ ਦਿੰਦੇ ਤੋੜ ਲੈ, ਤਾਂ ਫਿਰ ਕਾਰਪੋਰੇਸ਼ਨ ਬਣਦੀ ਕਾਰਵਾਈ ਕਰੂਗੀ ਆਪਣੀ।
ਸੋ ਨੇ ਇਹ ਜਿਹੜੀ ਤੋੜਿਆ, ਇਹ ਮਲਬਾ ਚੱਕਣਗੇ ਵੀ ਕਿ ਮਲਬਾ ਇੱਥੇ ਹੀ ਰਹੂਗਾ?
ਨਹੀਂ, ਮਲਬਾ ਭੇਜ ਦਿੰਦੇ, B&R ਚੱਕ ਕੇ ਲੈ ਕੇ ਜਾਊਗੀ ਜੀ।
ਜੀ? ਪਰ ਇਹ ਕਹਿੰਦੇ ਵੀ ਮਲਬਾ ਇੱਥੇ ਹੀ ਰਹਿੰਦਾ, ਦੁਬਾਰਾ ਇੱਥੇ ਫਿਰ ਉੱਦਾਂ ਹੀ ਦਿੱਕਤਾਂ ਆਉਂਦੀਆਂ, ਮਲਬਾ ਪਿਆ ਰਹਿਣਾ। ਅੱਗੇ ਸਮਾਂ ਥੋੜ੍ਹੇ ਥੋੜ੍ਹੇ ਬਣੇ ਸੀ, ਸਾਫ਼ ਸਫਾਈ ਸੀ, ਹੁਣ ਮਲਬਾ ਇੱਥੇ ਪਿਆ ਰਹਿਣਾ।
ਉਹ ਨਹੀਂ ਜੀ, ਹੁਣ ਦੇਖੋ ਜੇ ਕਿਸੇ ਨੇ ਆਪਣੇ ਰਹਿਣਾ ਸਹਿਣਾ, ਕੋਈ ਕੰਮ ਆਪਣਾ ਕਰਨਾ ਤੇ ਆਪਣਾ ਸਾਫ਼ ਸੁਥਰਾ ਰੱਖਣਾ ਹੀ ਪੈਣਾ ਉਹਨੂੰ। ਤੇ ਬਾਕੀ ਅਸੀਂ ਤਾਂ ਹੈਗੇ ਹੀ, ਅਸੀਂ B&R ਨੂੰ ਕਹਿ ਕੇ ਜੋ ਇਹਨਾਂ ਦਾ ਮਲਬਾ ਚੁਕਵਾ ਦਿੰਦੇ ਹਾਂ।
ਕਿੱਦਾਂ ਕਹਿੰਦੇ ਹੋ, ਮਲਬਾ ਚੱਕਿਆ ਜਾਏਗਾ?
ਜ਼ਿਆਦਾ ਸਾਫ਼ ਸਫਾਈ ਕੀ ਚਾਹੀਦੀ।
ਨਹੀਂ, ਮਲਬਾ ਅਸੀਂ ਕਹਿੰਦੇ ਮਲਬੇ ਦੀ ਜਗ੍ਹਾ ਨਾ ਜਿਹੜੇ ਇੱਥੇ ਗਰੀਬ ਬੰਦੇ ਨੇ 150 ਕਮਾਉਂਦੇ, ਉਹਨਾਂ ਨੂੰ ਭਰ ਕੇ ਲੈ ਜਾਣ। ਉਹਨਾਂ ਨੂੰ ਮੈਂ ਪੂਰੀ ਗੱਡੀ ਲਿਆਉਣ, 5-10 ਗੱਡੀਆਂ, ਇਹ 200 150 200 ਦੁਕਾਨਦਾਰ ਉਹਨੂੰ ਭਰ ਕੇ ਲੈ ਜਾਣ ਵੀ ਸੁੱਟ ਦੇਣ ਕਿਸੇ ਨਹਿਰ ਨੂਰ 'ਚ ਲੈ ਜਾ ਕੇ। ਟੋਇਆ JCB ਹੈਗੀਆਂ ਨੇ ਇਹਨਾਂ ਕੋਲ, ਟੋਇਆ ਮਾਰ ਕੇ ਉੱਥੇ ਸੁੱਟ ਦੇਣ ਸਾਰੇ ਗਰੀਬ ਬੰਦਿਆਂ ਨੂੰ, ਨਾ ਰੋਜੀ ਰੋਟੀ ਕਮਾਉਣ।
ਸੋ ਬਿਲਕੁਲ ਅੱਕੇ ਹੋਏ ਲੋਕ ਨੇ, ਬਿਲਕੁਲ ਕੰਧ ਨੇ, ਆਖਰ ਵਿੱਚ ਕੰਧ ਆ, ਪਰ ਇੱਥੇ ਕੰਧ ਨੂੰ ਇਹ ਕਿਤੇ ਨਾ ਕਿਤੇ ਸਾਫ਼ ਦੇਖਣ ਨੂੰ ਮਿਲ ਰਿਹਾ। ਅਸੀਂ ਅਫਸਰਾਂ ਨੂੰ ਕਿੰਨਾ ਕੁ ਬਲੇਮ ਕਰ ਲਈਏ, ਕਿਉਂਕਿ ਅਫਸਰ MLA ਦੇ ਇਹ ਪੜ੍ਹ ਲਿਖ ਕੇ ਅਫਸਰ ਬਣਦੇ ਨੇ, ਪਰ ਜਿਹੜੇ ਚੰਦ ਬਾਹੂਬਲੀ ਆ ਕੇ ਲੀਡਰਾਂ ਤਾਕਤ ਦੇ ਨਾਲ MLA MP ਬਣ ਜਾਂਦੇ ਨੇ, ਉਹ ਇਹਨਾਂ ਨੂੰ ਆਪਣੀਆਂ ਉਂਗਲਾਂ ਤੇ ਖੜਾਉਂਦੇ ਨੇ।
ਚਾਰ ਹੀ ਦੁਕਾਨ
ਸਾਹਮਣੇ ਸੜਕ ਬੰਦ ਆ।
ਚਾਰ ਹੀ ਦੁਕਾਨ ਹੈਗੀ।
ਮੁੰਡੇ ਦੀ ਥੜੀ ਬਣਾ ਕੇ ਥੋੜੀ ਥੜੀ 2-3 ਫੁੱਟ, ਸਿਰਫ 2 ਫੁੱਟ ਦੀ ਥੜੀ।
ਚਾਹ ਵੇਚਣ ਜੀ। ਸਾਹਮਣੇ ਸੜਕ ਬੰਦ ਆ, ਪਰ ਉੱਥੇ ਵੀ ਜਿਹੜਾ ਛੱਜਾ ਜਿਹੜਾ ਲਵਾਨ ਆਏ ਆ। ਪਰ ਜਿਹੜੇ ਚੌੜਾ ਬਾਜ਼ਾਰ ਹੋ ਗਿਆ, ਫੀਲਡਗੰਜ ਹੋ ਗਿਆ, ਜਨਕਪੁਰੀ ਹੋ ਗਿਆ, ਸ਼ੇਰਪੁਰ ਹੋ ਗਿਆ, ਹੋਰ ਏਰੀਏ ਹੋ ਗਏ, ਬਸਤੀ ਜੋਧੇਵਾਲ ਹੋ ਗਿਆ, ਕੀ ਇਹਨਾਂ ਦੇ ਵਿੱਚ ਛੱਜੇ ਨਹੀਂ ਲੱਗੇ? ਕਿ ਇਹਨਾਂ ਦੇ ਵਿੱਚ ਕਾਨੂੰਨ ਦੇ ਨਾਲ ਸਭ ਕੁਝ ਚੱਲਦਾ ਪਿਆ? ਬਹੁਤ ਸਾਰੇ ਸਵਾਲ ਆ। ਚਾਹ ਹੀ ਦੁਕਾਨ ਕਰਦੇ ਹੋ?
हाँ जी सर।
ਕਿੰਨੇ ਫੁੱਟ ਦੀ ਥੜੀ ਬਣਾਈ ਸੀ?
सर जी 2.5 फुट के।
ਤੋੜਦੀ?
हाँ जी, हाँ जी सर।
ਕੀ ਕਹੋਗੇ?
तो सर जी मैं ये कहना चाहता हूँ कि अगर जो 2.5 फुट इस एरिए बगल बगल हैगी है, इसमें इनको सरकार को फ़ायदा क्या हैगी? अगर इससे कोई फ़ायदा हैगा तो चलो हम तोड़वा देते हैं, अगर जिससे हमारा कोई लाभ नहीं हैगा तो फर्जी दुकानदारों को नुकसान ना किया जाए।
ਰਸਤਾ ਬੰਦ ਹੈ, ਰਸਤਾ ਬੰਦ।
कोई ना, इनका लाभ नहीं होगा, किसी का तो लाभ होगा।
ਸਰਕਾਰ ਨੂੰ ਲਾਭ ਹੋਏ ਤਦੋਂ ਠੀਕ ਹੈਗਾ, ਜਬ ਉਹਨੂੰ ਕੋਈ ਲਾਭ ਹੀ ਨਹੀਂ ਹੈਗਾ ਤਾਂ ਤੋੜਨ ਸੇ ਫਾਇਦਾ ਕੀ ਹੈਗਾ?
ਸੋ ਲਾਭ ਹਾਨੀ ਤਾਂ ਸਰਕਾਰ ਨਹੀਂ ਦੇਖਦੀ, ਪਰ ਰੰਜਿਸ਼ਾਂ ਜ਼ਰੂਰ ਦੇਖਦੀ ਹੈ। ਸੋ ਇਹ ਸਾਰਾ ਕੰਮ ਕਿਤੇ ਨਾ ਕਿਤੇ ਇੱਥੇ ਜੀ ਕੰਧ ਜ਼ਰੂਰ ਦਿਖਾਵਾਂਗੇ, ਦਿਖਾਈ ਵੀ ਆ।
ਪਹਿਲਾਂ ਕੰਧ ਦਿਖਾ ਦਿਓ।
ਇਹ ਬੰਦ ਗਲੀ ਆ, ਇਹ ਢੋਲੇਵਾਲ ਪੁਲ ਥੱਲੇ ਬੰਦ ਗਲੀ ਆ। ਬੰਦ ਗਲੀ ਵਿੱਚ ਨਿਰੰਤਰ ਜਿਹੜੀ ਆ ਕਾਰਵਾਈ ਹੁੰਦੀ ਆ। ਅਸੀਂ ਥੋੜਾ ਸੱਚ ਬੋਲ ਦਿੰਦੇ ਆ, ਸ਼ਾਇਦ ਤੜਿੰਗ ਲੱਗਦਾ ਹੋਊਗਾ, ਪਰ ਸੱਚ ਬੋਲਾਂਗੇ ਵੀ, ਡਰ ਕਿਸੇ ਦਾ ਨਹੀਂ। ਆ ਬੰਦ ਗਲੀ ਹੈ, ਕੋਈ ਰਸਤਾ ਅੱਗੇ ਹੈ ਨਹੀਂ ਆਉਣ ਜਾਣ ਦਾ। ਸਾਹਮਣੇ ਰੇਲ, ਪਰਲੇ ਪਾਸੇ ਰੇਲਵੇ ਲਾਈਨਾਂ ਨੇ। ਆ ਰੇਲਵੇ ਲਾਈਨ ਦੇ ਆਖਰ ਤੇ ਆ ਕੇ ਅਖੀਰ ਆ, ਇੱਥੇ ਕੋਈ ਆਉਣ ਜਾਣ ਦਾ ਸਾਧਨ ਨਹੀਂ। ਜੇ ਇੱਥੇ ਥੜੀ ਬਣਾ ਕੇ ਸਾਫ ਸੁਥਰਾ ਆ ਤੇ ਉਹ ਅੱਜ ਥੜੀ ਤੇ ਸ਼ੈੱਡ ਟੁੱਟੇਗੀ। ਇਹ ਥੜੀ ਸ਼ੈੱਡ ਇਹ ਟੁੱਟ
ਭਾਈ ਥੜੀ ਨਹੀਂ ਪੱਟਣੀ ਹੈਗੀ, ਖਾਲੀ ਸ਼ੈੱਡ ਲਾਵਾਂਗੇ,
ਥੜੀ ਨਹੀਂ ਪਟਣੀ, ਸ਼ੈੱਡ ਲਾਣਾ ਭਾਈ। ਥੜੀ ਤੋਂ ਸ਼ੈੱਡ ਲਾ ਕੇ ਕੀ ਇੱਥੇ ਬੰਦ ਆਖਰ 'ਚ ਕੀ ਫਾਇਦਾ ਮਿਲੇਗਾ?
ਸਫਾਈ ਕਰਾਂਗੇ ਭਾਜੀ ਸਾਰੇ।
ਸਫਾਈ।
ਤੁਹਾਡੇ ਤੇ ਕਿਰਪਾ ਨਾਲ ਅਸੀਂ ਸਫਾਈ ਕਰਨ ਆਏ ਆ, ਜੋ ਮਲਬਾ ਉਹ ਚੁਕਾ ਦਿਆਂਗੇ।
ਅੱਛਾ ਜੀ।
ਹਾਂਜੀ, ਸਫਾਈ ਉਹ ਫਰਸ਼ ਨਹੀਂ ਪੱਟ ਰਹੇ ਭਾਈ।
ਜੀ ਸਵੱਛ ਭਾਰਤ ਅਭਿਆਨ ਮਗਰ ਜਿੱਦਾਂ ਸਵੱਛ ਭਾਰਤ ਅਭਿਆਨ 'ਚ ਨਹੀਂ ਨਹੀਂ ਬਿਲਕੁਲ ਬਿਲਕੁਲ, ਜਿੱਦਾਂ ਸਵੱਛ ਭਾਰਤ ਅਭਿਆਨ ਦੇ ਵਿੱਚ ਪਹਿਲਾਂ ਲੀਡਰਾਂ ਨੇ ਉਹ ਕੂੜੇ ਵਾਲਾ ਇੱਕ ਲੈ ਕੇ ਆਂਦਾ ਸੀ, ਪੱਤੇ ਪੁੱਤੇ ਲਿਆ ਕੇ ਖਿਲਾਰ ਕੇ ਝਾੜੂ ਫੇਰਦੇ, ਉੱਦਾਂ ਹੀ ਸਫਾਈ
ਭਾਜੀ ਨੂੰ ਪੁੱਛੋ, ਮੈਂ ਹੀ ਕਿਹਾ ਵੀ ਫਰਸ਼ ਨਹੀਂ ਪੱਟ ਰਹੇ ਆਪਾਂ ਭਾਜੀ, ਇਹ ਚੀਜ਼ਾਂ ਨਹੀਂ ਕਰਦੇ ਅਸੀਂ ਤਾਂ, ਜਿਹੜਾ ਕੰਮ ਆ ਉਹ ਕਰਨਾ।
ਜੀ। ਪਰ ਆਖਰ ਦੇ ਵਿੱਚ ਛੱਡ ਪਿਆ, ਅੱਗੇ ਤਾਂ ਕੁਝ ਹੈ ਹੀ ਨਹੀਂ।
ਬਾਕੀਆਂ ਦਾ ਲਾਇਆ, ਇਹ ਅਗਲੇ ਕਹਿਣਗੇ ਉਹ ਤੁਹਾਡੇ ਰਿਸ਼ਤੇਦਾਰ ਸੀ, ਇਹਨਾਂ ਨਹੀਂ ਬੋਲਣਾ ਸਾਨੂੰ। ਅਸੀਂ ਇਸ ਕਰਕੇ ਲਾ ਰਹੇ ਹਾਂ, ਹੋਰ ਕੋਈ ਗੱਲ ਨਹੀਂ ਹੈਗੀ ਸਾਨੂੰ।
ਬਸ ਜਾਣੀ ਕਿ ਬਸ ਕਿ ਵੀ ਉਹ ਹੁਣ ਵੀ ਉਹ ਕਹਿੰਦਾ ਵੀ ਕੋਈ ਇਹ ਨਾ ਕਹੇ ਮੇਰੇ ਚਪੇੜ ਘੱਟ ਪਈ ਵੱਧ, ਵੀ ਸਾਰੇ ਬਰਾਬਰ ਦੀ ਚਪੇੜਾਂ ਮਾਰਨੀਆਂ,
ਸਾਰਿਆਂ ਦੇ ਲਾਏ, ਸਾਰਿਆਂ ਦੇ ਇੱਕੋ ਜਿਹੇ ਕੰਮ। ਤੁਹਾਨੂੰ ਪਤਾ ਹੀ ਆ, ਅਸੀਂ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੁੰਦੇ ਵੀ ਇੱਕ ਨੂੰ ਛੱਡ ਕੇ ਦੂਜੇ ਨੂੰ ਤੋੜ ਕੇ ਚੱਲ ਜਾਈਏ, ਸਾਰਿਆਂ ਨੂੰ ਇੱਕੋ ਜਿਹਾ ਆਏਗਾ।
ਸਾਰਿਆਂ ਨੂੰ ਬਰਾਬਰ ਦੇ ਜ਼ਖਮ ਦੇਣੇ ਆ।
ਨਹੀਂ, ਜ਼ਖਮ ਨਹੀਂ ਦੇਣੇ ਅਸੀਂ, ਭਰਾ ਆ ਸਾਰੇ ਸਾਡੇ।
ਸੋ ਬਿਲਕੁਲ ਭਰਾ ਹੋਣੇ ਵੀ ਚਾਹੀਦੇ ਆ, ਪਰ ਕਿਤੇ ਨਾ ਕਿਤੇ ਉਹ ਲੀਡਰਾਂ ਨੂੰ ਉਹ ਦਿਨ ਨਹੀਂ ਭੁੱਲਣੇ ਚਾਹੀਦੇ। ਇਹ ਜਨਤਾ ਜਨਾਰਦਨ ਆ, ਇਹ ਰਾਜ ਬਿਠਾਣਾ ਜਾਣਦੀ ਹੈ ਤੇ ਰਾਜ ਤੋਂ ਲਾਹਣਾ ਵੀ ਜਾਣਦੀ ਆ। ਐਮਐਲਏ ਸਾਹਿਬ ਨੂੰ ਕਈ ਵਾਰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਨਹੀਂ ਚੱਕਿਆ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਨੇ ਕਿੱਥੇ ਬੰਦੇ ਭੇਜੇ ਆ ਤੇ ਕਿਹੜੇ ਸਵਾਲ ਹੋਣੇ ਆ। ਅਸੀਂ ਬਾਰ-ਬਾਰ ਕਹਾਂਗੇ, ਜੇ ਜਾਗਦੀ ਜ਼ਮੀਰ ਆ ਤੇ ਕਾਰਵਾਈ ਪੂਰੇ ਏਰੀਆ 'ਚ ਕਰਾਓ, ਕੱਲੀ ਇੱਕ ਜਗ੍ਹਾ ਟਾਰਗੇਟ ਨਾ ਕਰੋ, ਫਿਰ ਇੱਕ ਜਗ੍ਹਾ ਦਾ ਪਤਾ ਹੀ ਹੁੰਦਾ ਟਾਰਗੇਟ ਕਿਉਂ ਹੋ ਰਿਹਾ। ਸੋ ਦੇਖਦੇ ਆ ਹੁਣ ਇਹ ਜਗ੍ਹਾ ਸਾਫ਼ ਸੁਥਰੀ ਰਹਿੰਦੀ ਹੈ ਕਿ ਇੱਥੇ ਨਰਕ ਬਣਦੀ ਹੈ।
ਰਸਤਾ ਦਿਖਾਈਏ।
ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।